ਇੰਗਲੈਂਡ ਤੋਂ ਪੈਂਤੀ ਦਿਨ ਬਾਅਦ ਆਈ ਮ੍ਰਿਤਕ ਦੇਹ ਪਿੰਡ ਵਾਪਸ, ਬੁੱਢੇ ਮਾਂ-ਬਾਪ ਦੇ ਨਹੀਂ ਰੁਕ ਰਹੇ ਅੱਥਰੂ, ਭੈਣ ਆਪਣੇ ਵੀਰ ਦੇ ਸਿਹਰਾ ਲਾ ਕੇ ਕੱਢ ਰਹੀ ਸ਼ਗਨ ਪੂਰੇ। ਚੰਗੇ ਭਵਿੱਖ ਦੀ ਖਾਤਰ ਪੰਜਾਬੀ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਹਨ, ਪਰ ਉੱਥੇ ਕਿਸੇ ਅਣਜਾਣੀ ਘਟਨਾ ਕਾਰਨ ਉਹਨਾਂ ਨੂੰ ਮੌਤ ਆਪਣੀ ਆਗੋਸ਼ ਵਿੱਚ ਲੈ ਲੈ ਕੇ ਪਿੱਛੇ ਬੁੱਢੇ ਮਾਂ-ਬਾਪ ਦਾ ਲੱਕ ਹੀ ਤੋੜ ਦਿੰਦੀ ਹੈ। ਐਸੀ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਬਟਾਲਾ ਦੇ ਪਿੰਡ ਤਲਵੰਡੀ ਭਰਥ ਤੋਂ, ਜਿੱਥੋਂ ਦਾ ਰਹਿਣ ਵਾਲੇ ਪੈਂਤੀ ਸਾਲਾ ਨੌਜਵਾਨ ਤਲਵਿੰਦਰ ਸਿੰਘ, ਜੋ ਕਿ ਦੋ ਹਜ਼ਾਰ ਨੌਂ ਵਿੱਚ ਇੰਗਲੈਂਡ ਜਾਂਦਾ ਹੈ ਅਤੇ ਉੱਥੇ ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਚੌਦਾਂ ਸਾਲ ਹੋ ਗਏ ਇੰਗਲੈਂਡ ਗਏ, ਤਦ ਤੋਂ ਨਹੀਂ ਆਇਆ ਸੀ ਪਿੰਡ। ਅੱਜ ਪੈਂਤੀ ਦਿਨ ਬਾਅਦ ਉਸ ਦੀ ਮ੍ਰਿਤਕ ਦੇਹ ਪਹੁੰਚੀ ਪਿੰਡ ਵਾਪਿਸ, ਜਿੱਥੇ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਭੈਣ ਆਪਣੇ ਵੀਰ ਨੂੰ ਸਿਹਰਾ ਲਾ ਕੇ ਉਸ ਦੇ ਵਿਆਹ ਦੇ ਚਾਅ ਕਰ ਰਹੀ ਹੈ। ਪੂਰੇ ਬੁੱਢੇ ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ। ਇਸ ਦੌਰਾਨ ਮ੍ਰਿਤਕ ਤਲਵਿੰਦਰ ਸਿੰਘ ਦੇ ਰਿਸ਼ਤੇਦਾਰ, ਸਾਕ ਸੰਬੰਧੀ ਅਤੇ ਹੋਰ ਸੱਜਣ ਮਿੱਤਰ ਵੀ ਵੱਡੀ ਗਿਣਤੀ ਵਿੱਚ ਉਹਨਾਂ ਦੇ ਪਿੰਡ ਪਹੁੰਚੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਦੱਸਣਯੋਗ ਹੈ ਕਿ ਪਰਿਵਾਰ ਦੇ ਵੱਲੋਂ ਪੂਰੀ ਤਰ੍ਹਾਂ ਆਸ ਟੁੱਟ ਚੁੱਕੀ ਸੀ ਕਿ ਉਹਨਾਂ ਦੇ ਬੱਚੇ ਦੀ ਕਦੇ ਮ੍ਰਿਤਕ ਦੇਹ ਉਹਨਾਂ ਦੇ ਘਰ ਵੀ ਪਹੁੰਚੇਗੀ, ਤਾਂ ਜੋ ਉਹ ਆਪਣੇ ਮ੍ਰਿਤਕ ਨੌਜਵਾਨ ਦੀ ਲਾਸ਼ ਦਾ ਧਾਰਮਿਕ ਰੀਤੀ ਰਿਵਾਜਾਂ ਨਾਲ ਅੰਤਿਮ ਸੰਸਕਾਰ ਵੀ ਕਰ ਸਕਣਗੇ। ਪਰ ਅੱਜ ਪੈਂਤੀ ਦਿਨ ਬਾਅਦ ਸਮਾਜ ਸੇਵੀ ਜੋਗਿੰਦਰ ਸਿੰਘ ਸਲਾਰੀਆ ਦੀ ਮਦਦ ਨਾਲ ਮ੍ਰਿਤਕ ਦੇਹ ਘਰ ਪਹੁੰਚੀ। ਇਸ ਦੌਰਾਨ ਮ੍ਰਿਤਕ ਤਲਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਉਹਨਾਂ ਦੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਤਲਵਿੰਦਰ ਸਿੰਘ ਆਪਣੇ ਪਿੱਛੇ ਆਪਣੇ ਬੁੱਢੇ ਮਾਂ-ਬਾਪ ਨੂੰ ਛੱਡ ਗਿਆ ਹੈ।
ਦੇਖੋ, ਇਸ ਬੇਵਕਤੀ ਮੌਤ ਜੋ ਕਿ ਇਸ ਵੀਰ ਦੀ ਇਸ ਚਿਖਾ ਦਾ ਛੇਕ, ਉਸ ਬੇਵਸ ਬਾਪ ਔਰ ਇਹ ਮਾਝੇ ਦੀ ਧਰਤੀ ਜੋ ਗੁਰੂਆਂ ਪੀਰਾਂ ਦੀ ਚਰਨ ਛੋਹ ਬਖਸ਼ਿਸ਼ ਧਰਤੀ ਸੀ, ਕੁਝ ਨਸ਼ਿਆਂ ਨੇ ਉਜਾੜਤੀ, ਬੇਰੁਜ਼ਗਾਰੀ ਕਰਕੇ ਸਾਡੇ ਭਰਾ ਜਿਹੜੇ ਆ ਮੈਂਟਲੀ ਡਿਪਰੈਸ਼ਨ ਕਰਕੇ ਜਾਂ ਬੁਰੇ ਹਾਲਾਤਾਂ ਕਰਕੇ ਉਹਨਾਂ ਦੀ ਅਚਾਨਕ ਜਿਹੜੀ ਇਹ ਬੇਵਕਤੀ ਮੌਤ ਹੋਈ ਹੈ। ਬਾਪ ਦਾ ਕੰਧਾ ਸਹਾਰ ਨਹੀਂ ਸਕਦਾ ਆਪਣੇ ਬੱਚੇ ਦੀ ਇਸ ਭਰੀ ਜਵਾਨੀ ਦੇ ਵਿੱਚ ਛੱਡ ਕੇ ਜਾਣ ਨੂੰ, ਔਰ ਅੱਜ ਉਹਨਾਂ ਲਈ ਪੂਰਾ ਸੰਸਾਰ ਜਿਹੜਾ ਉਹ ਸੁੰਨਾ ਹੋ ਗਿਆ। ਸਾਨੂੰ ਇਹ ਚਾਹੀਦਾ ਹੈ ਕਿ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੂੰ, ਉਹਨਾਂ ਦਾ ਪੁੱਤ ਤੇ ਹੀ ਵਾਪਸ ਨਹੀਂ ਲੈ ਕੇ ਆ ਸਕਦੇ। ਉਹਨਾਂ ਨੇ ਬੜੇ ਚਾਵਾਂ ਨਾਲ ਉਹਨਾਂ ਨੂੰ ਭੇਜਿਆ ਸੀ ਔਰ ਜੋ ਸੁਣਨ ਦੇ ਵਿੱਚ ਆਇਆ ਕਿ ਜੋ ਵੀ ਸੀਗਾ ਉਹ ਗਿਰਵੀ ਰੱਖ ਕੇ ਆਪਣੇ ਪੁੱਤ ਨੂੰ ਉੱਥੇ ਭੇਜ ਕੇ ਤੇ ਕੋਈ ਸੁੱਖ ਦੀ ਉਮੀਦ ਲਾਈ ਹੋਈ ਸੀ। ਅੱਜ ਚੌਦਾਂ ਸਾਲ ਬਾਅਦ ਉਹ ਤਬੂਤ ਦੇ ਵਿੱਚ ਆਂਦਾ ਹੈ ਤੇ ਸਿੱਧਾ ਹੀ ਇਸ ਸ਼ਮਸ਼ਾਨ ਘਾਟ ਦੇ ਵਿੱਚ ਖਾ ਕੇ ਸਪੁਰਦ ਹੋ ਜਾਂਦਾ ਹੈ। ਮੈਂ ਤੁਹਾਡੇ ਸਾਹਮਣੇ ਇਹ ਜ਼ਰੂਰ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਸੈਂਟਰਲ ਸਰਕਾਰ ਨੂੰ ਕਿ ਦੇਖੋ, ਇਹ ਬੇਰੁਜ਼ਗਾਰੀ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਨਿਗਲ ਰਹੀ ਹੈ, ਨਸ਼ਿਆਂ ਨੂੰ ਕਿਸ ਤਰ੍ਹਾਂ ਨਿਗਲ ਰਹੀ ਹੈ, ਇਸ ਦੇ ਉੱਤੇ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਬੇਵਸ ਮਾਂ-ਬਾਪ ਜਿਹੜੇ ਹੁੰਦੇ ਆ, ਉਹਨਾਂ ਦਾ ਇੱਕੋ ਹੀ ਆਸਰਾ ਹੁੰਦਾ ਹੈ ਸਰਕਾਰਾਂ। ਸੋ ਸਾਨੂੰ ਚਾਹੀਦਾ ਕਿ ਇਸੇ ਪਰਿਵਾਰਾਂ ਦੇ ਨਾਲ ਐਸੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਖੜੇ ਹੋਈਏ। ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਹੈਗਾ ਉਸ ਬੜੇ ਹੀ ਨੇਕ ਇਨਸਾਨਾਂ ਦਾ, ਜਿਹੜੇ UK ਦੇ ਵਿੱਚ ਯੂਨਾਈਟਿਡ ਸਿੱਖ ਵਾਲੇ ਹੈਗੇ ਆ। ਉਹਨਾਂ ਦੇ ਬੜੇ ਸਦਕਾ ਔਰ ਉਪਰਾਲੇ ਦੇ ਸਦਕਾ ਇਹ ਚੀਜ਼ਾਂ ਜਿਹੜੀਆਂ ਇਹ ਸੰਭਾਵਿਤ ਹੋ ਸਕੀਆਂ। ਮਾਂ-ਬਾਪ ਨੇ ਆਖਰ ਦੇ ਵਿੱਚ ਉਸ ਬੱਚੇ ਦਾ ਜਿਹੜਾ ਉਹ ਦਰਸ਼ਨ ਕਰ ਲਏ ਹੈਗੇ ਆ ਔਰ ਪਿੰਡ ਵਾਸੀਆਂ ਨੇ ਇਸ ਮਾਂ-ਬਾਪ ਦੇ ਨਾਲ ਖੜ ਕੇ ਚਲੋ ਉਹਨਾਂ ਦਾ ਦੁੱਖ ਸਾਂਝਾ ਕੀਤਾ। ਅਸੀਂ ਇਸ ਪਰਿਵਾਰ ਦਾ ਹਿੱਸਾ ਬਣ ਕੇ ਇਹਨਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਆ ਔਰ ਅਕਾਲ ਪੁਰਖ ਅੱਗੇ ਉਸ ਵਿਛੜੀ ਹੋਈ ਆਤਮਾ ਨੂੰ ਉਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣੇ ਹੋਈ ਅਸੀਂ ਅਰਦਾਸ ਕਰ ਸਕਦੇ ਹਾਂ ਇਸ ਦਿਨ ਦੇ ਉੱਤੇ। ਧੰਨਵਾਦ।
ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸੀਂ ਬਹੁਤ ਥੱਲੇ ਲੱਗੇ ਹਾਂ। ਮੈਂ ਹਾਈ ਕਮਿਸ਼ਨ ਦਾ ਸਵਾਗਤ ਕਰਦਾ, ਧੰਨਵਾਦ ਕਰਦਾ। UK ਦੇ ਡਾਇਰੈਕਟਰ ਨਰਪਿੰਦਰ ਕੌਰ ਜੀ, ਉਹਨਾਂ ਦਾ ਧੰਨਵਾਦ ਕਰਦਾ। ਗੁਰਮੀਤ ਸਿੰਘ ਖੁੱਡੀਆਂ ਦਾ ਧੰਨਵਾਦ ਕਰਦਾ, ਪੱਤਰਕਾਰਾਂ ਦਾ ਧੰਨਵਾਦ ਕਰਦਾ ਤੇ ਪੰਨੂ ਸਾਹਿਬ ਦਾ ਮੈਂ ਧੰਨਵਾਦ ਕਰਦਾ, ਸਲਾਰੀਆ ਸਾਹਿਬ ਦਾ ਵੀ ਧੰਨਵਾਦ ਕਰਦਾ, ਸੰਘੇੜਾ ਸਾਹਿਬ ਦਾ ਧੰਨਵਾਦ ਕਰਦਾ।
ਅੱਜ ਪੁੱਤ ਦੇ ਦਰਸ਼ਨ ਕਰ ਪਾਏ ਹੋ ਇਹਨਾਂ ਦੀ ਬਦੌਲਤ?
ਹਾਂਜੀ।
ਆਪਣੇ ਪੁੱਤ ਦੇ ਦਰਸ਼ਨ ਕਰ ਪਾਏ ਹੋ ਇਹਨਾਂ ਦੀ ਬਦੌਲਤ, ਅਖੀਰਲੇ ਦਰਸ਼ਨ।
ਹਾਂ। ਹਾਂਜੀ।
ਇੱਕ ਚੀਜ਼ ਮੈਂ ਪੁੱਛਣੀ ਚਾਹਨਾ, ਵੈਸੇ ਮੇਰੇ ਦਿਲ ਦਾ ਇੱਕ ਹੈ, ਅਸੀਂ ਆਮ ਤੌਰ ਤੇ ਘਰੋਂ ਸਿਹਰਾ ਲੈਣ ਜਾਂਦੇ ਹਾਂ।
ਹਾਂਜੀ।
ਕਹੀਦਾ ਜਾ ਕੇ ਦੁਕਾਨ ਵਾਲੇ, ਬੜੇ ਚਾਅ ਨਾਲ ਸਿਹਰਾ ਲਈਦਾ।
ਹਾਂਜੀ।
ਅੱਜ ਜਦੋਂ ਭੈਣ ਤੁਹਾਡੇ ਪੁੱਤ ਦੇ ਮੱਥੇ ਤੇ ਸਿਹਰਾ ਲਾ ਰਹੀ ਸੀ ਨਾ, ਤੇ ਮੇਰੀ ਭੁੱਬ ਨਿਕਲ ਗਈ ਸੀ। ਇਹਨੇ ਸਿਹਰਾ ਲੈਣ ਲੱਗਿਆ ਕਿਹਾ ਕਿ ਉਹ ਦੁਕਾਨ ਵਾਲੇ ਨੂੰ, ਮੈਨੂੰ ਸਿਹਰਾ ਕਾਹਦੇ ਹੱਥ ਚਾਹੀਦਾ?
ਸਾਡੀ ਵੀ ਭੁੱਬ ਨਿਕਲ ਗਈ ਹੈ ਜਦੋਂ ਸਿਹਰਾ ਉੱਤੇ ਰੱਖਿਆ ਮੱਥੇ ਤੇ। ਸਾਡੀ ਵੀ ਭੁੱਬਾਂ ਨਾਲ ਨਿਕਲੀਆਂ ਉੱਥੇ ਸਾਰੇ ਪਰਿਵਾਰ ਦੀ ਕਿ ਸਾਡੇ ਨਾਲ ਇਹ ਕੀ ਬਣ ਗਿਆ।
ਜੇ ਪੁੱਤ ਨੂੰ ਇੱਥੇ ਥੋੜੀ ਖਾ ਲੈਂਦਾ, ਮਿਹਨਤ ਕਰ ਲੈਂਦਾ, ਉੱਥੇ ਤਾਂ ਨਾ ਹੁੰਦਾ।
ਉੱਥੇ।
ਕੋਈ ਸੁਨੇਹਾ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਬੜਾ ਚਾਅ ਬਾਹਰ ਜਾਣ ਦਾ?
ਅਸੀਂ ਤੇ ਉਹਨੇ ਬੱਚਿਆਂ ਨੂੰ ਵੀ ਬਾਹਰ ਨਾ ਜਾਇਓ, ਬਾਹਰ ਬੁਰਾ ਹਾਲ ਜੇ। ਅੱਜ ਵੇਖ ਲਓ, ਉੱਥੇ ਪੰਜ ਛੇ ਡੈੱਡ ਬਾਡੀਆਂ ਆਈਆਂ, ਠੀਕ ਨਹੀਂ, ਛੇ ਬਾਡੀਆਂ ਉੱਥੇ ਆਈਆਂ ਅੱਜ ਡੈੱਡ ਬਾਡੀਆਂ, ਅਜੇ ਇੱਕ ਡੀਕਣ ਡਿਆ ਸੀ ਹੋਰ।
ਤੇ ਬਾਹਰ ਨਾ ਜਾਵੇ ਕੋਈ, ਇੱਥੇ ਘੱਟ ਖਾ ਲੇ, ਬਾਹਰ ਨਾ ਜਾਵੇ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਹੁਤ ਹੀ ਮੰਦਭਾਗੀ ਘਟਨਾ ਬੀਤੀ ਹੈ, ਸਾਡੇ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਜੋ ਲਾਈਨਮੈਨ, ਉਹਨਾਂ ਦਾ ਬੇਟਾ ਚੌਦਾਂ ਸਾਲ ਤੋਂ UK ਵਿੱਚ ਰੋਜੀ ਰੋਟੀ ਕਮਾਉਣ ਗਿਆ ਸੀ, ਉੱਥੇ ਅਟੈਕ ਹੋਣ ਦੇ ਕਾਰਨ ਉਹਦੀ ਡੈਥ ਹੋ ਗਈ ਹੈ। ਸੋ ਬਹੁਤ ਹੀ ਜ਼ਿਆਦਾ ਇਹ ਦੁੱਖ ਦੀ ਗੱਲ ਹੈ। ਸਾਡੇ ਵੀਰ ਜੀ ਸਲਾਰੀਆ ਸਾਹਿਬ ਔਰ ਸਰਦਾਰ ਬਲਬੀਰ ਸਿੰਘ ਪੰਨੂ ਜੀ, ਜਿਨ੍ਹਾਂ ਦੀ ਹਿੰਮਤ ਕਰਕੇ, ਮਿਹਨਤ ਕਰਕੇ, ਫੋਨ ਰਾਹੀਂ ਮੇਲ ਮਿਲਾਪ ਕਰਕੇ ਉਹਨਾਂ ਦੀ ਅੱਜ ਡੈੱਡ ਬੋਡੀ ਪਿੰਡ ਤਲਵੰਡੀ ਭਰਥ ਪਹੁੰਚੀ ਹੈ। ਸੋ ਬਹੁਤ ਸੋਗ ਦੀ ਲਹਿਰ ਹੈ ਇਸ ਟਾਈਮ। ਅਸੀਂ ਚਾਹਾਂਗੇ ਕਿ ਜਿੰਨੀ ਵੀ ਸਾਡੇ ਕੋਲ ਸੇਵਾ ਹੋ ਸਕੀ, ਜਿੰਨੀ ਵੀ ਇਸ ਪਰਿਵਾਰ ਦੀ ਮਦਦ ਹੋ ਸਕੀ ਸਕੀ ਸਰਦਾਰ ਬਲਬੀਰ ਸਿੰਘ ਪੰਨੂ ਜੀ ਤਨਦੇਹੀ ਨਾਲ ਇਹਨਾਂ ਦੇ ਪਰਿਵਾਰ ਦੀ ਸੇਵਾ ਕਰਨਗੇ। ਜੋ ਵੀ ਕਮੀ ਪੇਸ਼ੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਆਏਗੀ, ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ। ਲੇਕਿਨ ਬੱਚਾ ਤੇ ਵਾਪਸ ਨਹੀਂ ਆ ਸਕਦਾ, ਕਿਉਂਕਿ ਜੋ ਚ ਗਿਆ ਉਹ ਵਾਪਸ ਨਹੀਂ ਆ ਸਕਦਾ। ਲੇਕਿਨ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜਾ ਅਸੀਂ ਅੱਜ ਇੱਥੇ ਅੱਜ ਇਹਨਾਂ ਦੇ ਸ਼ਮਸ਼ਾਨ ਘਾਟ ਵਿੱਚ ਖੜ੍ਹੇ ਹਾਂ। ਸਾਡਾ ਆਪਣਾ ਖੁਦ ਦਾ ਵੀ ਮਨ ਬਹੁਤ ਖਰਾਬ ਹੋ ਰਿਹਾ। ਸੋ ਇਸ ਕਰਕੇ ਮਤਲਬ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਵੀਰ ਜੀ, ਜਿਨ੍ਹਾਂ ਨੇ ਚੌਦਾਂ ਸਾਲ ਤੋਂ ਆਪਣਾ ਬੱਚਾ ਇੱਥੋਂ ਭੇਜਿਆ ਸੀ, ਤੇ ਅੱਜ ਉਹਨਾਂ ਦੀ ਡੈੱਡ ਬੋਡੀ ਘਰ ਪਹੁੰਚੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ, ਸਲਾਰੀਆ ਸਾਹਿਬ ਦਾ ਔਰ ਕੁਲਦੀਪ ਧਾਲੀਵਾਲ ਜੀ ਦਾ, ਜਿਨ੍ਹਾਂ ਦੇ ਸਦਕਾ ਅੱਜ ਇਸ ਬੱਚੇ ਦੀ ਡੈੱਡ ਬੋਡੀ ਪਿੰਡ ਪਹੁੰਚੀ ਹੈ। ਧੰਨਵਾਦ ਜੀ।